ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਮਿੱਤਰੋ, ਅੱਜ ਚੱਲੇ ਆ ਰੰਡਿਆਲਾ, ਉੱਥੇ ਦੇਖਦੇ ਆ ਟਰਾਲੀ ਖਿੱਚ ਮੁਕਾਬਲਾ ਤੇ ਸਾਰੇ ਚੋਬਰ ਕਹਿੰਦੇ ਨੇ ਕੈਮ ਸ਼ੈਮ ਨੇ ਪੂਰੇ। ਤੇ ਚੱਲਦੇ ਆ ਜੱਟੋ, ਅੱਜ ਤੁਹਾਨੂੰ ਇਹਨਾਂ ਦੀਆਂ ਰੌਣਕਾਂ ਦਿਖਾਉਂ ਤੁਹਾਨੂੰ ਲੱਗਦੀਆਂ। ਅੱਜ ਸ਼ਾਮ ਜੀ ਨੂੰ ਦਿਖਾਉਣਾ। ਆਹ ਬੇਸ਼ਰਮ ਬੰਦੇ ਨੇ ਲੇਟ ਕਰਾਇਆ ਮੈਂ ਜਮਾ ਐਂਡ ਤੂੰ ਕਰਾਇਆ ਲੇਟ ਆ, ਇਹ ਤਾਂ ਪਹਿਲਾਂ ਹੀ ਟਾਈਮ ਨਾਲ ਤਿਆਰ ਹੋਇਆ ਫਿਰਦਾ, ਜਾਂ ਉਹਨੇ ਲੇਟ ਕਰਾਇਆ।
ਇਹਨੇ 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 ਕੋਈ ਨਹੀਂ, ਸ਼ਾਮ ਨੂੰ ਘੈਂਟ ਲੱਗਦਾ ਸਿਸਟਮ ਸਾਰਾ।
ਚਲੋ ਚੱਲਦੇ ਆ ਜੱਟੋ, ਤੇ ਉੱਥੇ ਜਾ ਕੇ ਦਿਖਾਵਾਂਗੇ ਤੁਹਾਨੂੰ ਸਾਰਾ ਦ੍ਰਿਸ਼। ਪਹੁੰਚ ਗਏ ਜੱਟੋ ਮੇਲੇ ਦੇ, ਬਹੁਤ ਸੋਹਣਾ ਇਕੱਠ ਆ ਕਹਿੰਦੇ ਨੇ, ਘੈਂਟ ਆ ਸਿਸਟਮ ਅੱਜ ਦਾ ਮੇਲਾ ਪੂਰਾ ਬਾਬਿਓ।
ਟਰੈਕਟਰ ਮੇਰੇ ਵੀਰੋ ਲਾਡ ਕਰਕੇ ਆਹ ਟਰੈਕਟਰ ਮਸ਼ਹੂਰ ਹੋ ਗਿਆ। ਗਿਆਰਾਂ ਮਈ ਆ ਜਿਹੜੀ ਕਾਕੜੇ ਪਿੰਡ ਦੀ ਆ, ਸਨੀ ਗਰਾਇਆ ਪੁੱਜਿਆ ਹੋਇਆ, ਤੇ ਤੇਰਾਂ ਮਈ ਧਰਮਗੜ੍ਹ ਪਿੰਡ ਦੀ ਆ, ਸਮਾਣੇ ਦੇ ਲਾਗੇ ਗਾਜੇਵਾਸ ਦਾ ਏਰੀਆ ਬੜੂਆ ਗੱਭਰੂਆ, ਉੱਥੇ ਗੱਲਾਂ ਹੋਣਗੀਆਂ। ਟਿੰਕੂ ਸਰਪੰਚ, ਸਰਬਜੀਤ ਸਾਬਕਾ ਸਰਪੰਚ, ਨਰਿੰਦਰ ਸਿੰਘ ਪਿੰਕਾ, ਇੰਦਰਜੀਤ ਕਾਲਾ ਤੇ ਅਵਤਾਰ ਸਿੰਘ ਪਿੰਕਾ, ਅਵਤਾਰ ਸਿੰਘ ਏਐਸਆਈ ਖਰੜਾ, ਤੇ ਸਾਰੇ ਭਰਾਵਾਂ ਦਾ ਧੰਨਵਾਦ। ਸਨੀ ਗਰਾਇਆ ਪੁੱਜਿਆ ਹੋਇਆ ਜੱਗੇ ਸਾਹਮਣੇ, ਉਹ ਕਹਿੰਦੇ ਕਾਕੜੇ ਵਾਲਾ ਯਾਰ ਆ, ਪਰ ਦੂਜੇ ਬੰਨੇ ਆਹ ਦੇਖੋ ਨਜ਼ਾਰਾ, ਉਹ ਜਾਂਦਾ ਓਏ ਸੂਕਦਾ
ਆਹ ਜਾਂਦਾ ਸੂਕਦਾ ਮੇਰੇ ਵੀਰੋ, ਆਹ ਵੇਖੋ, ਆਹ ਵੇਖੋ, ਵੇਖ ਲੋ, ਸਲਾਂਸਰਾਂ ਚੋਂ ਅੱਗ ਬਲਦੀ ਆ ਮੇਰੇ ਵੀਰੋ, ਆਹ ਵੇਖੋ ਸਾਹਮਣੇ।
ਓਏ
ਓਏ ਦਿਲਪ੍ਰੀਤ, ਮੇਲਾ ਸਫਲ ਹੋ ਗਿਆ ਓਏ ਗੱਭਰੂਆ।
ਇਹਦਾ ਸਮਾਂ ਜੀ ਦੋ ਮਿੰਟ ਛੱਬੀ ਸੈਕਿੰਡ ਇਕੱਤੀ ਮਾਈਕਰੋ, ਦੋ ਛੱਬੀ ਇਕੱਤੀ ਦਾ ਸਮਾਂ ਲੱਗਿਆ ਮੇਰੇ ਵੀਰੋ, ਲਿਖ ਲਓ ਜੀ ਇੱਕ ਵਾਰੀ, ਦੋ ਮਿੰਟ ਛੱਬੀ ਸੈਕਿੰਡ।
ਬਹੁਤ ਵੱਡਾ ਧੰਨਵਾਦ ਆ ਇੱਕ ਸੁੰਦਰ ਪੁਆਇੰਟ ਮੇਰੇ ਵੀ ਪੁਆਇੰਟ
ਮੈਨੂੰ ਤਾਂ ਹਾਸੀ ਬਹੁਤ ਆਉਂਦੀ ਹੈ ਮੇਰੇ।
ਬਹੁਤ ਵੱਡੀ ਰਾਤ ਵਾਲਾ ਕਹਿੰਦੇ ਅਠਾਰਾਂ ਸਾਲਾਂ ਦਾ ਚਾਰੀ ਇਹਦਾ ਮੇਰੇ ਵੀਰ ਕਮੈਂਟ ਵਿੱਚ।
ਬਾਬੇ ਬਹੁਤ ਸਪੀਡ ਆ ਟਰੈਕਟਰ ਦੀ ਓਏ, ਵਾਹ ਜੀ ਵਾਹ, ਕਿਆ ਬਾਤਾਂ ਨੇ। ਦੇਖ ਅੱਗ
ਸੋਨਾਲੀਕਾ ਸਤਿੰਦਰ ਅੱਜ ਕੀ ਲੱਗਦਾ ਵੀ ਚਿੱਤਰ
ਖਗੜਿਆਂ ਵਾਲਾ ਜੀਤਾ ਮੇਰੇ ਮਿੱਤਰੋ, ਗੱਲਾਂ ਬਾਅਦ ਚ ਕਰਾਂਗੇ ਵੀਰੇ, ਹੁਣ ਟਰੈਕਟਰ ਦੇ ਉੱਤੇ ਗੱਲ ਚੱਲ ਰਹੀ ਹੈ, ਨਹੀਂ ਰੁਕ ਸਕਦੇ, ਬਾਅਦ ਚ ਗੱਲ ਕਰ।
ਬਾਬੇ, ਉਹ ਨੇਰੀ ਵਾਂਗੂ ਆਉਂਦਾ ਟਰੈਕਟਰ ਯਾਰ।
ਕੋਈ ਤਕੜਾ ਨਹੀਂ ਰੱਖਿਆ ਨਹੀਂ, ਆਹ ਕਿਵੇਂ ਅੱਗੇ ਦਿੱਤੀ ਜਾ ਰਹੀ ਆ ਓਏ।
ਉਹ ਤੇਰੀ ਭੈਣ ਨੂੰ ਟਰਾਲੀ ਚੱਕੀ ਗਈ ਵੀ ਓਏ ਇੱਕ ਸਾਈਡ।
ਗੱਲ ਮੈਚ ਦੀ ਕੱਢ ਦੇ, ਉਹ ਤੋਂ ਬਾਅਦ ਤੇਰੀ ਵੀ ਸੁਣੂਗਾ। ਆਹ ਕਿੱਦਾਂ ਆਉਂਦਾ ਕਹਿੰਦੇ ਖਗੜਿਆਂ ਵਾਲਾ ਮੇਰੇ ਵੀਰੇ।
ਓ ਹੋ ਹੋ ਆਹਾ ਬਾਬੇ ਉਤਰਾ।
ਆਪਾਂ ਵੀ ਇਹੀ ਫਿਰਿਆ ਕਰਾਂਗੇ।
ਪਿੱਛੇ ਰਹੀ।
ਤੀਜੇ ਜਾ।
ਬਾਬੇ ਉਹ ਉਨਾਹਠ ਗਿਆਰਾਂ ਚਮਕੌਰ ਸਾਹਿਬ ਵਾਲਿਆਂ ਦਾ ਟਰੈਕਟਰ ਆ, ਬੜਾ ਚੰਗਾ ਟਰੈਕਟਰ ਚੱਲਦਾ ਯਾਰ।
ਓਏ ਪਿੰਦਾ ਕਤਲਾਰ ਵਾਲਾ ਮੇਰੇ ਵੀਰੋ, ਕਤਲਾਰ ਵਾਲਾ ਪਿੰਦਾ ਆਓ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਮੇਰੇ ਵੀਰੋ ਓਏ ਵੱਡਾ ਪ੍ਰਦਰਸ਼ਨ ਕਰ ਰਿਹਾ, ਵੱਡਾ ਪ੍ਰਦਰਸ਼ਨ ਕਰ ਰਿਹਾ। ਆ ਟੱਕਰ ਨੇ ਉਹ ਵਾਲਾ ਕਹਿੰਦਾ ਜੇ ਟਾਈਮ ਤੋੜਦਾ ਤਾਂ ਇੱਕੀ ਸੌ ਦੇ ਨਾਲ ਹੋਣਗੇ। ਇੱਕੀ ਸੌ ਦੇ ਨਾਲ ਜੇ ਟਾਈਮ ਤੋੜਦਾ। ਓਏ ਪਿੰਦਾ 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 ਸੋਨਾਲੀਕਾ ਖੇਡ ਦੇ ਮੈਦਾਨ ਦੇ ਵਿੱਚ ਕਮਾਲ ਹੋਈ ਜਾਂਦੀ ਹੈ। ਇੱਕੀ ਸੌ ਕਹਿੰਦੇ ਸਾਡੇ ਵੱਲੋਂ ਹੋਵੇਗਾ ਹੰਟਰ ਗਰੁੱਪ ਵਾਲੇ ਭਰਾ ਮਿੱਤਰੋ। ਬੱਲੇ ਬੱਲੇ ਬੱਲੇ।
ਉਹਨਾਂ ਨੂੰ ਤਾੜੀ ਜੇ ਕਾਤੇ ਵੱਜਦੇ ਨੇ, ਆਹ ਤਾੜੀਆਂ ਦੀਆਂ ਕਿਉਂ ਵੱਜਦੀਆਂ ਨੇ ਮੇਰੇ ਮਿੱਤਰੋ? ਸੁਣੋ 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 ਵੀਰੇ, ਸ਼ਾਂਤ ਹੋ ਜਾਓ, ਮਾਹੌਲ ਸ਼ਾਂਤ ਕਰ ਦਿਓ। ਸਾਰੇ ਦਰਸ਼ਕ ਵੀਰ ਟਾਈਮ ਸੁਣਨ ਦੇ ਲਈ ਉਤਾਵਲੇ ਨੇ।
ਬਾਬੇ ਦਾ ਟਾਈਮ ਸੁਣਿਓ ਯਾਰ।
ਇਹਦਾ ਟਾਈਮ ਆ ਜੀ ਦੋ ਮਿੰਟ
ਤਿੰਨ ਸੈਕਿੰਡ ਇਕਿਆਸੀ ਮਾਈਕਰੋ।
ਓ ਹੋਏ ਹੋਏ,
ਲਾ ਦਿਓ ਤਾੜੀ ਵੱਡੀ ਸਾਰੀ। ਦੋ ਮਿੰਟ ਤਿੰਨ ਸੈਕਿੰਡ ਇਕਿਆਸੀ ਮਾਈਕਰੋ।
ਵਾਹ ਓ ਬਾਈ
ਕਤਲੌਰ ਵਾਲਾ ਬੰਦਾ ਆਪ ਸਟੇਜ ਕੋਲੇ ਆ ਜਾ ਜਿੱਥੇ ਟਰਾਲੀ 'ਚ ਮੈਂ ਖੜਾ। ਕਤਲੌਰ ਵਾਲਾ ਬੰਦਾ ਵੀ ਨਹੀਂ ਆਪ ਆਵੇ ਇਧਰ, ਕਤਲੌਰ ਵਾਲਾ ਬੰਦਾ ਆਪ ਆਵੇ।
ਬਾਬੇ, ਉਹ ਬੜਾ ਘੈਂਟ ਰਿਹਾ ਹੰਸਿਆ ਹਨਾ ਓਏ, ਜਮੀ ਸਿਰਾ।
ਹੰਟਰ ਗਰੁੱਪ ਵਾਲੇ ਸਾਡੇ ਵੀਰ ਆ, ਸਹਿਜ ਮਾਵੀ ਵਿੱਕੀ ਸਾਡਾ ਵੀਰ ਆ ਔਰ ਨਾਲ ਕਹਿੰਦੇ ਰਵੀ।
ਅਰਜਨ ਤੋਂ ਪਹਿਲਾਂ ਟਾਈਮ ਤੋੜਿਆ ਨਾ ਇਹਨੇ। ਹਾਂ ਬਾਬੇ, ਉਹ ਸਿਰਾ ਯਾਰ, ਜਮਾ ਸਿਰਾ। ਮਿੱਤਰੋ, ਨਿਕਲ ਗਿਆ ਆਪਾਂ ਪਿੰਡ ਨੂੰ, ਮੇਲਾ ਦੇਖ ਲਿਆ, ਟਾਈਮ ਬਹੁਤ ਹੋ ਗਿਆ ਕਿਉਂਕਿ ਪਿੰਡ ਜਾਂਦੇ ਵੀ ਟਾਈਮ ਲੱਗ ਜਾਣਾ। ਤੇ ਲਗਭਗ ਯਾਰ ਪਹਿਲੇ ਨੰਬਰ ਤੇ ਹੈਗਾ ਚਮਕੌਰ ਸਾਹਿਬ ਵਾਲੇ ਬਾਈ, ਤੇ ਦੂਜੇ ਨੰਬਰ ਤੇ ਅਰਜਨ ਹੈ ਦਮਦਮਾ ਸਾਹਿਬ ਵਾਲਾ। ਦੋਨੇ ਟਰੈਕਟਰ ਵਧੀਆ ਚੱਲਦੇ ਆ, ਨੰਬਰਾਂ 'ਚ ਆ ਦੋਵੇਂ ਟਰੈਕਟਰ। ਤੇ ਬਾਕੀ ਹੁਣ ਮਿੱਤਰੋ ਪਿੰਡ ਨੂੰ ਜਾਈ ਜਾਂਦੇ ਆ, ਤੇ ਹੁਣ ਤੁਹਾਨੂੰ ਮਿਲਾਂਗੇ ਆਪਾਂ ਅਗਲੇ ਵਲੌਗ 'ਚ। ਉਹਨਾਂ ਟਾਈਮ ਲਈ ਬਾਏ ਬਾਏ, ਟੇਕ ਕੇਅਰ। ਨੀਂਦ ਆ ਰਹੀ ਹੈ, ਤੇ ਮਿਲਾਂਗੇ ਆਪਾਂ ਤੁਹਾਨੂੰ ਅਗਲੇ ਵਲੌਗ 'ਚ ਬਾਬਿਓ।